ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਪੰਜਾਬ ਦਾ तहे ਦਿਨੋਂ ਧੰਨਵਾਦ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਔਰ ਸਾਰੇ ਸਾਥੀਆਂ ਵੱਲੋਂ ਬਹੁਤ ਵੱਡੀ ਰਾਹਤ ਸਾਡੇ ਐਸਸੀ ਭਰਾਵਾਂ ਨੂੰ ਹੋਈ ਹੈ ਔਰ ਤਕਰੀਬਨ 90 ਲੱਖ ਦੇ ਕਰੀਬ ਜਿਹੜਾ ਇਹ ਕਰਜ਼ੇ ਤੋਂ ਮੁਕਤੀ ਮਿਲੀ ਹੈ ਜੇ ਬਹੁਤ ਸਾਲਾਂ ਤੋਂ ਜਿਹੜਾ ਕਰਜ਼ਾ ਚੱਲਿਆ ਹੁੰਦਾ ਸੀ ਸਾਡੇ ਸਾਥੀਆਂ ਤੇ ਔਰ ਉਹਨਾਂ ਨੂੰ ਹਮੇਸ਼ਾ ਜਦੋਂ ਨੋਟਿਸ ਜਾਂਦਾ ਸੀ ਬਹੁਤ ਵੱਡਾ ਟੈਨਸ਼ਨ ਰਹਿੰਦੀ ਸੀ ਅੱਜ ਇਹ ਟੈਨਸ਼ਨ ਤੋਂ ਮੁਕਤੀ ਮਾਨ ਸਰਕਾਰ ਨੇ ਦਿੱਤੀ ਹੈ ਔਰ ਮੈਂ ਧੰਨਵਾਦ ਕਰਨਾ ਸਮੁੱਚੇ ਹਲਕੇ ਵੱਲੋਂ ਮਾਨਯੋਗ ਸਰਦਾਰ ਭੁਰਛੀ ਮਾਨ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਵੱਡਾ ਕਾਰਜ ਕੀਤਾ ਸਾਡੇ ਭਰਾਵਾਂ ਦੇਖੋ ਘੱਟ ਤੋਂ ਘੱਟ ਜਿਹੜਾ ਹੈ 88 88 ਹਜ਼ਾਰ 8846 ਔਰ ਜਿਹੜਾ ਵੱਧ ਤੋਂ ਵੱਧ ਹੈ 11,51,000 ਕਿਸੇ ਦਾ 7 ਲੱਖ ਕਿਸੇ ਦਾ 6 ਲੱਖ ਕਿਸੇ ਦਾ 3 ਲੱਖ ਸੋ ਇਹ ਬਹੁਤ ਵੱਡੀ ਰਾਹਤ ਹੈ ਸਾਡੇ ਭਰਾਵਾਂ ਨੂੰ ਔਰ ਬڑے ਸਾਲਾਂ ਤੋਂ ਉਡੀਕਦੇ ਸੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੀ ਮੰਗ ਤੇ ਸਾਡੇ ਸਾਰੇ ਸਾਥੀਆਂ ਦੀ ਮੰਗ ਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਬਹੁਤ ਬਹੁਤ ਧੰਨਵਾਦ ਕਿੰਨੇ ਕੁ ਪਰਿਵਾਰਾਂ ਨੂੰ ਇਹਦਾ ਲਾਭ ਮਿਲਿਆ ਜੀ ਸਰ ਬਹੁਤ ਸਾਰੇ ਪਰਿਵਾਰਾਂ ਨੇ तकरीबन ਕਿੰਨੇ ਤੁਸੀਂ ਸਾਰੇ ਨਾਮ 68 ਪਰਿਵਾਰ ਜਿਹੜੇ ਅੱਜ ਕਰਜ਼ਾ ਮੁਕਤ ਹੋਏ ਨੇ ਤੁਸੀਂ ਕਹਿੰਦੇ ਲਾਭ ਦੀ ਗੱਲਾਂ ਕਰੋ ਉਹਨਾਂ ਤੇ ਸਿਰ ਤੇ ਟੈਨਸ਼ਨ ਘਟੀ ਹੈ ਕਿਸੇ ਦਾ 11 ਲੱਖ ਵੀ ਸੀ ਉਹਨਾਂ ਨੂੰ ਟੈਨਸ਼ਨ ਤੇ ਮੁਕਤ ਮਿਲਿਆ ਮੈਂ ਸਾਰੀ ਸਾਡੇ ਸਾਥੀਆਂ ਨੂੰ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਕੋਈ ਹੋਰ ਪਰਿਵਾਰ ਵੀ ਹੈਗੇ ਨੇ ਜਿਹੜੇ ਕਿਸੇ ਕਾਰਨ ਰਹਿ ਗਏ ਹੁਣ ਜਿਹੜੇ ਰਹਿ ਗਏ ਸਕੀਮ ਦੇ ਵਿੱਚ ਉਹ ਵੀ ਸਾਡੇ ਸੀਐਸ ਸਰਟੀਫਿਕੇਟ ਵੰਡੇ ਕੋਈ ਆ ਨਹੀਂ ਸਕੇ ਕਿ ਉਹ ਸਰਵਿਸ ਕਰਦੇ ਨੇ ਉਹਨਾਂ ਨੂੰ ਵੀ ਸਾਨੂੰ ਦੇ ਘਰ ਪਹੁੰਚਾਵਾਂਗੇ ਔਰ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਜਿਵੇਂ ਪੰਜਾਬ ਸਰਕਾਰ ਦੀ ਸੇਵਾ ਚ ਲੱਗਿਆ ਹੋਰ ਵੀ ਜਿਹੜੇ ਸਾਡੇ ਐਸਸੀ ਭਰਾਵਾਂ ਦੇ ਕੰਮ ਹੈ ਉਹ ਪ੍ਰਾਇੋਰਟੀ ਤੇ ਮਾਨ ਸਰਕਾਰ ਕਰੂਗਾ ਥੈਂਕ ਯੂ